ਜੀ ਲਿਖਦੇ ਨੇ, ਹੁਣ ਸੌਖੀਆਂ ਸੌਖੀਆਂ ਚੀਜ਼ਾਂ ਦੋ ਚਾਰ ਆਪਣੀਆਂ ਸਾਂਝੀਆਂ ਕਰਨੀਆਂ ਮੈਂ ਤੁਹਾਡੇ ਨਾਲ, ਤੁਹਾਨੂੰ ਸਮਝ ਲੱਗ ਜਾਣਾ ਕਿ ਯੋਗ ਵਸ਼ਿਸ਼ਟ ਨੇ ਕੀ ਅਸਰ ਕੀਤਾ। ਪਹਿਲੇ ਨੰਬਰ ਤੇ ਤਾਂ ਜਿਹੜੇ ਲੋਕ ਹੈ ਇਸ ਸੰਸਾਰ ਦੇ, ਆਪਾਂ ਦਿਨ ਵਿਚਾਰਦੇ ਆਂ। ਦਿਨ ਕਈ ਲੋਕ ਇੱਥੇ ਬੈਠੇ ਨਾ ਦਿਨ ਵਿਚਾਰਦੇ। ਦਿਨ ਵਿਚਾਰਨਾ ਸਮਝ ਆ ਰਹੀ ਗੱਲ? ਅਸੀਂ ਜੀ ਦਿਨ ਵਿਚਾਰਦੇ ਆਂ, ਅੱਜ ਮੰਗਲਵਾਰ ਹੈ, ਨਹਾਉਣਾ ਨਹੀਂ ਹੈ, ਅੱਜ ਵੀਰਵਾਰ ਹੈ, ਕੱਪੜੇ ਨਹੀਂ ਧੋਣੇ, ਅੱਜ ਸ਼ਨੀਵਾਰ ਹੈ, ਆਹ ਨਹੀਂ ਕਰਨਾ। ਹੈਗੇ ਨਾ ਦਿਨ ਵਿਚਾਰਦੇ। ਭਰਦਵਾਜ ਜੀ ਪੁੱਛਦੇ ਨੇ, ਕਹਿੰਦੇ ਪਿਤਾ ਜੀ ਇਹ ਸਪਤਾਹਿਕ ਕਿਹਨੇ ਬਣਾਇਆ? ਸਪਤਾਹਿਕ ਮਤਲਬ ਜਿਹੜਾ ਹਫਤਾ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ, ਸੱਤ ਦਿਨ ਹੈ ਜੀ। ਭਰਦਵਾਜ ਜੀ ਕਹਿੰਦੇ ਪਿਤਾ ਜੀ ਇਹ ਸਪਤਾਹਿਕ ਕਿਹਨੇ ਬਣਾਇਆ ਹੈ? ਵਾਲਮੀਕੀ ਮਹਾਰਾਜ ਕਹਿੰਦੇ ਇਹ ਜਿਹੜੇ ਸਪਤਾਹਿਕ ਹੈ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ, ਇਹ ਬਣਾਏ ਬੰਦੇ ਨੇ। ਕੁਦਰਤ ਨੇ ਸਿਰਫ ਦੋ ਬਣਾਏ ਹੈ, ਇੱਕ ਦਿਨ ਤੇ ਦੂਸਰੀ ਰਾਤ, ਦੋ ਹੈ। ਇਸ ਕਰਕੇ ਦਿਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕੋਈ ਲੋੜ ਨਹੀਂ ਹੈਗੀ ਦਿਨਾਂ ਤੋਂ ਡਰਨ ਦੀ। ਸੋਮ, ਮੰਗਲ, ਬੁੱਧ, ਵੀਰ ਬਣਾਏ ਬੰਦੇ ਨੇ, ਤਾਂ ਬੰਦਾ ਆਪ ਬਣਾ ਕੇ ਆਪ ਹੀ ਡਰੀ ਜਾ ਰਿਹਾ, ਆਪੇ ਡਰੀ ਜਾ ਰਿਹਾ ਉਹਦੇ ਤੋਂ। ਅੱਛਾ, ਪੱਥਰ ਕਿਹਨੇ ਕੱਟਿਆ? ਬੰਦੇ ਨੇ। ਉਹ ਚੋਂ ਮੂਰਤੀ ਕਿਹਨੇ ਬਣਾਈ? ਬੰਦੇ ਨੇ। ਹੁਣ ਉਹਨੂੰ ਮੱਥਾ ਕੌਣ ਟੇਕਦਾ? ਬੰਦਾ। ਉਹ ਤੋਂ ਡਰਦਾ ਕੌਣ ਹੈ? ਆਪੇ ਡਰੀ ਜਾਂਦਾ, ਆਪੇ ਡਰੀ ਜਾਂਦਾ ਉਹਦੇ ਤੋਂ। ਏਦਾਂ ਹੀ ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ ਬਣਾ ਕੇ ਬੰਦਾ ਆਪੇ ਡਰੀ ਜਾ ਰਿਹਾ।